ਇਹ ਇਤਿਹਾਸ 'ਚ ਪਹਿਲੀ ਵਾਰੀ ਆ ਵੀ ਕੋਈ ਰਾਜਸੀ ਕੈਦੀ ਆਪਣੀਆਂ ਸ਼ਰਤਾਂ ਤੇ ਰਿਹਾਅ ਹੋਇਆ ਹੋਵੇ। ਹੁਣ ਜਦੋਂ ਜਹਾਂਗੀਰ ਜਿਹੜਾ ਗੁਰੂ ਸਾਹਿਬ ਨੂੰ ਕਹਿੰਦਾ ਰਿਹਾਅ ਕਰ ਦਿਓ, ਤੇ ਜਿਹੜੇ ਬਵੰਜਾ ਰਾਜੇ ਹਿੰਦੂ ਆ, ਇਹ ਗਵਾਲੀਅਰ ਦਾ ਕਿਲ੍ਹਾ ਮੈਂ ਦੇਖਿਆ, ਉੱਥੇ ਇਹ ਸੀਗਾ ਵੀ ਉੱਥੋਂ ਜੀਂਦਾ ਬੰਦਾ ਬਾਹਰ ਨਹੀਂ ਨਿਕਲ ਸਕਦਾ, ਉਹ ਥੱਲੇ ਇਸ ਢੰਗ ਦੇ ਨਾਲ ਬਹੁਤ ਉੱਚੀ ਚੜ੍ਹਾਈ ਤੇ ਜਾ ਕੇ ਆਉਂਦਾ।
ਹੂੰ ਹੂੰ
ਖੈਰ ਆਪਾਂ ਨੇੜੇ ਆਈਏ ਹੁਣ ਉਹ ਜਿਹੜੇ ਬਵੰਜਾ ਹਿੰਦੂ ਰਾਜੇ ਆ ਉਹ ਵੀ ਉੱਥੇ ਕੈਦ ਆ।
ਜੀ। ਹੂੰ ਹੂੰ ਹੂੰ
ਜਿੰਨੇ ਦਿਨ ਹਰਗੋਬਿੰਦ ਪਾਤਸ਼ਾਹ ਉੱਥੇ ਰਹੇ, ਹਿੰਦੂ ਰਾਜੇ ਉਹਨਾਂ ਦੀ ਸੰਗਤ ਕਰਦੇ ਰਹੇ।
ਹੂੰ ਹੂੰ
ਹੁਣ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਰਿਹਾਈ ਦੇ ਆਰਡਰ ਹੋ ਜਾਂਦੇ ਆ ਤੇ ਉਹ ਬਾਈ ਧਾਰ ਦੇ ਰਾਜੇ ਸਾਰੇ ਕਹਿੰਦੇ ਵੀ ਜੇ ਗੁਰੂ ਸਾਹਿਬ ਸਾਨੂੰ ਤੁਸੀਂ ਨਾਲ ਨਾ ਲੈ ਕੇ ਗਏ ਤੇ ਸਾਡੀ ਤੇ ਇੱਥੋਂ ਜੀਂਦਿਆਂ ਦਾ ਨਿਕਲਣ ਦਾ।
ਜੀ, ਹੂੰ ਹੂੰ ਹੂੰ
ਉਹ ਕੈਦ ਕਿਉਂ ਕੀਤੇ ਸੀ ਵੀ ਕੋਈ ਵੀ ਰਾਜਾ ਜਿਹੜਾ ਸਿਰ ਨਾ ਖੜਾ ਕਰ ਸਕੇ ਉਹਨਾਂ ਦੇ ਖਿਲਾਫ।
ਹੂੰ ਹੂੰ
ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਉਹਨੂੰ ਜਹਾਂਗੀਰ ਨੂੰ ਕਹਿੰਦੇ ਆ ਵੀ ਮੈਂ ਇਕੱਲੇ ਨੇ ਨਹੀਂ ਆਉਣਾ, ਇਕੱਲੇ ਨੇ ਰਿਹਾਅ ਨਹੀਂ ਹੋਣਾ।
ਹੂੰ ਹੂੰ
ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੋਊ ਵੀ ਕਿਸੇ ਕੈਦੀ ਨੇ ਕਿਹਾ ਵੀ ਮੇਰੀਆਂ ਸ਼ਰਤਾਂ ਤੇ ਮੈਨੂੰ ਰਿਹਾਅ ਕਰੋ।
ਜੀ ਹੂੰ ਹੂੰ
ਇੱਥੇ guru ਦੀ ਅਜ਼ਮਤ ਦਾ ਵੀ ਥੋੜ੍ਹਾ ਜਿਹਾ ਦੇਖੋ ਨਾ ਜੀ।
ਹੂੰ ਹੂੰ ਹੂੰ
ਉੱਥੇ ਫਿਰ ਇਤਿਹਾਸ ਬਣਦਾ ਵੀ ਉਹਨੇ ਸੁਭਾਵ ਕਹਿ ਤਾ ਵੀ ਜਿੰਨੇ ਤੇਰਾ guru ਦਾ ਪੱਲਾ ਫੜ ਕੇ ਨਿਕਲਦੇ ਆ ਉਹਨਾਂ ਨੂੰ ਛੱਡ ਦਿਓ।
ਹੂੰ
ਬਕਾਇਦਾ ਬਵੰਜਾ ਤਣੀਆਂ ਵਾਲਾ ਚੋਲਾ ਸਵਾਇਆ ਗਿਆ।
ਬਿਲਕੁਲ।
ਬਵੰਜਾ ਹੀ ਹਿੰਦੂ ਰਾਜੇ ਜਿਹੜੇ ਆ ਉੱਥੋਂ ਰਿਹਾਅ ਕੀਤੇ ਜਾਂਦੇ ਆ, ਔਰ ਉਹੀ ਹਿੰਦੂ ਰਾਜਿਆਂ ਦੀ ਗਾਂਹ ਔਲਾਦ ਜਿਹੜੀ ਆ ਉਹ Guru Gobind Singh ਦੇ ਨਾਲ ਐਂਡ ਤੱਕ ਲੜਦੀ ਹੈ
ਬਾਹਰ ਨਿਕਲ। ਹੂੰ ਹੂੰ ਜੀ, ਚੜ੍ਹ ਕੇ ਆਉਂਦੇ ਆ।
ਨਾ ਜੀ, ਬਕਾਇਦਾ ਲੜਾਈਆਂ ਹੁੰਦੀਆਂ।
ਹੂੰ ਬਿਲਕੁਲ।